ਦੇਖਦੇ ਹੋ ਕਿ ਬਹੁਤ ਵੱਡਾ ਹੁੰਗਾਰਾ ਮਿਲਿਆ ਹੈਗਾ, ਕਲੇਰ ਫੈਮਿਲੀ ਦੁਆਰਾ ਤੋਂ ਨਗਰ ਨਿਗਮ ਚੋਣਾਂ ਜਿੱਤ ਹਾਸਲ ਕੀਤੀ ਹੈ।
ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਬਹੁਤ, ਆਪਣੇ ਭੈਣਾਂ ਦਾ, ਭਰਾਵਾਂ ਦਾ ਤੇ ਆਪਣੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੇਰੇ ਕੋਲ ਸ਼ਬਦ ਹੀ ਨਹੀਂ ਆ ਕਿ ਮੈਂ ਕਿਹਨਾਂ ਸ਼ਬਦਾਂ ਨਾਲ ਇਹਨਾਂ ਦਾ ਧੰਨਵਾਦ ਕਰ ਸਕਾਂ। ਤੇ ਮੈਂ ਇਹ ਜਿੱਤ ਮੇਰੀ ਨਹੀਂ, ਇਹ ਮੇਰੇ ਵਾਰਡ ਵਾਸੀਆਂ ਦੀ ਜਿੱਤ ਆ, ਇਹ ਮੇਰੇ ਟੀਮ ਵਰਕ ਦੀ ਜਿੱਤ ਆ, ਮੇਰੇ ਭਰਾਵਾਂ ਦੀ ਜਿੱਤ ਆ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਅਸੀਂ ਅੱਜ ਇਸ ਜਿੱਤ ਨੂੰ ਹਾਸਲ ਕੀਤਾ ਆ।
ਕਿਸ ਤਰ੍ਹਾਂ ਦੇਖਦੇ ਹੋ, ਬੈਂਸਾਂ ਭਰਾਵਾਂ ਦਾ ਪੂਰਾ ਸਾਥ ਮਿਲਿਆ ਆਪਣੀ ਪਾਰਟੀ ਦੇ ਜਿਹੜੇ ਲੋਕ ਸੀਗੇ ਉਹਨਾਂ ਨੂੰ?
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ। ਅਸੀਂ ਇੱਕ ਇੱਧਰ ਵਾਰਡ ਦੇ ਵਿੱਚ ਆਪਣੀ 'ਚ ਗਏ ਸੀਗੇ ਤੇ ਉਹ ਲੋਕ ਇੱਦਾਂ ਫੀਲ ਕਰਦੇ ਸੀ ਕਿ ਬੈਂਸ ਸਾਹਿਬ ਜਿਵੇਂ ਉਹਨਾਂ ਲਈ ਰੱਬ ਹੁੰਦੇ ਆ, ਔਰ ਉਹਨਾਂ ਨੂੰ ਇੰਨੀ ਕੁ ਖੁਸ਼ੀ ਹੋਈ ਸੀ ਮਿਲ ਕੇ ਕਿ ਸਾਡੇ ਕੋਲ ਕੋਈ ਬੈਂਸ ਸਾਹਿਬ ਦਾ ਬੰਦਾ ਸਾਡੇ ਵਿੱਚ ਜੁੜਿਆ ਆ। ਔਰ ਮੈਂ ਉਹਨਾਂ ਦੀ ਖੁਸ਼ੀ ਦਾ ਤੁਹਾਨੂੰ ਜ਼ਿਕਰ ਹੀ ਨਹੀਂ ਕਰ ਸਕਦੀ ਕਿ ਉਹ ਲੋਕ ਬੈਂਸ ਸਾਹਿਬ ਨੂੰ ਲੈ ਕੇ ਕਿੰਨੇ ਖੁਸ਼ ਸੀਗੇ।
ਉਮੀਦ ਹੁੰਦੀ ਹੈਗੀ ਹੈ ਲੋਕਾਂ ਨੂੰ, ਤਾਂ ਹੀ ਜਿਤਾਉਂਦੇ ਨੇ।
ਬਿਲਕੁਲ ਜੀ ਬਿਲਕੁਲ ਬਿਲਕੁਲ। ਦੇਖੋ, ਬੈਂਸ ਭਰਾ ਅੱਜ ਤੱਕ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ, ਤਾਂ ਹੀ ਇੰਨੀਆਂ ਸੰਗਤਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ। ਔਰ
ਤਰ੍ਹਾਂ ਦੇਖਦੇ ਹੋ, ਦੁਬਾਰਾ ਤੁਸੀਂ ਨਗਰ ਨਿਗਮ ਚੋਣਾਂ ਜਿੱਤ ਹਾਸਲ ਕੀਤੀ ਹੈ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਵਰਕਰਾਂ ਨੇ, ਭਰਾਵਾਂ ਨੇ ਸਾਥ ਦਿੱਤਾ, ਭੈਣਾਂ ਨੇ ਸਾਥ ਦਿੱਤਾ, ਬਜ਼ੁਰਗਾਂ ਨੇ ਸਾਥ ਦਿੱਤਾ। ਮੈਂ ਸਾਰਿਆਂ ਦਾ ਦਿਲ ਦੇ ਗਹਿਰਾਈਆਂ ਚੋਂ ਧੰਨਵਾਦ ਕਰਦਾ ਜਿਹੜੇ ਦਿਨ ਰਾਤ ਸਾਡੇ ਨਾਲ ਇੱਕ ਕਰਕੇ ਇਸ ਇਲੈਕਸ਼ਨਾਂ ਵਿੱਚ ਚੱਲੇ ਆ। ਔਰ ਮੈਨੂੰ ਬੜੇ ਮਾਣ ਵਾਲੀ ਗੱਲ ਆ ਕਿ ਜਿਹੜੇ ਪਿਛਲੇ ਇਲੈਕਸ਼ਨ ਦੇ ਵਿੱਚ ਸਾਡੀ ਟੀਮ ਦੇ ਵਿੱਚ ਜਿੰਨੇ ਵੀ ਸਾਥੀ ਸੀਗੇ, ਉਹ ਸਾਰੇ ਸਾਥੀ ਇਸ ਵਾਰ ਦੁਬਾਰਾ ਸੀਗੇ ਔਰ ਟੀਮ ਦਾ ਜਿਹੜਾ ਕਾਫਲਾ ਸੀ ਉਹ ਪਿਛਲੀ ਵਾਰੀ ਨਾਲੋਂ ਵੱਡਾ ਹੋਇਆ ਸੀ। ਔਰ ਦੂਸਰਾ, ਜੋ ਆਪ ਸਰਕਾਰ ਆ ਉਹਨੇ ਏੜੀ ਚੋਟੀ ਦਾ ਜ਼ੋਰ ਲਾਇਆ, ਸਾਡੇ ਵਾਰਡ ਵੱਢ ਤੇ ਕੋਈ ਏਰੀਆ ਕੱਟਤਾ, ਕੋਈ ਜੋੜਤਾ, ਕੋਈ ਕੁਛ ਕੀਤਾ। ਔਰ ਜਿਹੜੀਆਂ ਵੋਟਾਂ ਸੀਗੀਆਂ ਉਹ ਇੱਕ ਇੱਕ ਘਰ ਦੀਆਂ ਵੋਟਾਂ ਚਾਰ ਚਾਰ ਸਕੂਲਾਂ 'ਚ ਪੈਂਦੀਆਂ ਸੀਗੀਆਂ ਔਰ ਕੋਈ ਪਤਾ ਹੀ ਨਹੀਂ ਲੱਗਾ ਵੋਟ ਸੂਚੀਆਂ ਦੇ ਵਿੱਚ ਵੀ ਵੋਟਰ ਲਿਸਟਾਂ ਕਿੱਥੇ ਕਿੱਥੇ ਦੀਆਂ ਬਣੀਆਂ ਹੋਈਆਂ। 17,000 ਵੋਟ ਵਿੱਚੋਂ 40% ਪੋਲ ਹੁੰਦੀ ਆ। ਔਰ ਕਹਿਣਾ ਉਹਦਾ ਇੰਨੀਆਂ ਜਾਣੀ ਕਿ ਉਹਨਾਂ ਤਰੀਕੇ ਅਪਣਾਏ, ਹੱਥ ਕੰਡੇ ਬਣਾਏ ਕਿਸੇ ਤਰੀਕੇ ਨਾਲ ਜਿਹੜੇ ਬਾਕੀ ਦੇ ਕੈਂਡੀਡੇਟ ਆ ਉਹਨਾਂ ਨੂੰ ਅਸੀਂ ਦੌੜ ਚੋਂ ਬਾਹਰ ਕਰੀਏ, ਪਰ ਸਾਥੀਆਂ ਦੇ ਸਾਥ ਨਾਲ ਉਹਨਾਂ ਦੀ ਇੱਕ ਨਹੀਂ ਚੱਲੀ।